ਸੋ ਇਸ ਵੇਲੇ ਦੀ ਵੱਡੀ ਖਬਰ ਬਟਾਲਾ ਤੋਂ ਆ ਰਹੀ ਆ। ਬਟਾਲਾ ਪੁਲਿਸ ਨੇ ਇੱਕ ਨਾਮੀ ਗੈਂਗਸਟਰ ਦਾ Encounter ਕੀਤਾ ਹੈ ਔਰ Encounter ਦੌਰਾਨ ਜ਼ਖਮੀ ਹੋਏ ਇਸ ਗੈਂਗਸਟਰ ਨੂੰ ਬਟਾਲਾ ਪੁਲਿਸ ਨੇ ਭਾਰੀ ਜਦੋਜਹਿਦ ਦੇ ਬਾਅਦ ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕ ਧੁੱਪ ਸੜੀ ਤੋਂ ਕਾਬੂ ਕਰ ਲਿਆ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ। ਲਗਾਤਾਰ ਜੋ ਗੋਲੀਬਾਰੀ ਦੀਆਂ ਘਟਨਾਵਾਂ ਹੋ ਰਹੀਆਂ ਸੀ, ਬੀਤੇ ਕੱਲ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਵੀ ਇੱਕ ਜਵੈਲਰ ਦੀ ਦੁਕਾਨ ਤੇ ਗੋਲੀਆਂ ਚੱਲੀਆਂ ਸੀਗੀਆਂ। ਪੁਲਿਸ ਵੱਲੋਂ ਲਗਾਤਾਰ ਇਹਨਾਂ ਗੈਂਗਸਟਰਾਂ ਦਾ ਪਿੱਛਾ ਕੀਤਾ ਜਾ ਰਿਹਾ ਸੀਗਾ ਔਰ ਪੁਲਿਸ ਨੂੰ ਜਦੋਂ ਮੁਖਬਰ ਖਾਸ ਵੱਲੋਂ ਇੱਕ ਸੂਚਨਾ ਮਿਲਦੀ ਹੈ ਤਾਂ ਉਸ ਸੂਚਨਾ ਤੇ ਪੁਲਿਸ ਵੱਲੋਂ ਇਸ ਦਾ ਘੇਰਾਬੰਦੀ ਕਰਕੇ ਪਿੱਛਾ ਕੀਤਾ ਗਿਆ। ਗੈਂਗਸਟਰ ਵੱਲੋਂ ਪੁਲਿਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ ਔਰ ਜਿਸ ਦੇ ਨਾਲ ਪੁਲਿਸ ਵਾਲੇ ਵੀ ਬਹੁਤ ਮੁਸ਼ਕਲ ਨਾਲ ਬਚੇ। ਜਵਾਬੀ ਕਾਰਵਾਈ ਦੇ ਵਿੱਚ ਜਦੋਂ ਪੁਲਿਸ ਨੇ ਲਗਾਤਾਰ ਇਸ ਗੈਂਗਸਟਰ ਦੇ ਉੱਪਰ ਗੋਲੀਆਂ ਚਲਾਈਆਂ ਤਾਂ ਗੋਲੀ ਇੱਕ ਇਸ ਦੇ ਵੱਜ ਚੁੱਕੀ ਹੈ ਔਰ ਜ਼ਖਮੀ ਹਾਲਤ ਦੇ ਵਿੱਚ ਇਸ ਨੂੰ ਬਟਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਗਿਆ ਹੈ। ਗੌਰਤਲਬ ਹੈ ਕਿ 50 ਲੱਖ ਰੁਪਏ ਦੀ ਫਿਰੌਤੀ ਇਸ ਗੈਂਗਸਟਰ ਵੱਲੋਂ ਇੱਕ ਸੁਨਿਆਰੇ ਤੋਂ ਮੰਗੀ ਗਈ ਸੀ। ਇਸ ਕੋਲੋਂ ਰਿਵਾਲਵਰ ਤੇ ਯੂਪੀ ਨੰਬਰ ਦੀ ਇੱਕ ਮਰਸੀਡੀਜ਼ ਗੱਡੀ ਵੀ ਬਟਾਲਾ ਪੁਲਿਸ ਨੇ ਬਰਾਮਦ ਕੀਤੀ ਹੈ। ਮੌਕੇ ਤੇ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਦੇ ਇਲਾਵਾ ਤਮਾਮ ਬਟਾਲਾ ਪੁਲਿਸ ਦੇ ਉੱਚ ਅਧਿਕਾਰੀ ਪਹੁੰਚੇ ਹੋਏ ਨੇ। ਡੀਐਸਪੀ ਰਜੇਸ਼ ਕੱਕੜ ਵੀ ਤੁਸੀਂ ਦੇਖ ਰਹੇ ਹੋ, ਐਸਐਚਓ ਪ੍ਰਭਜੋਤ ਦੇ ਇਲਾਵਾ ਅਨੇਕਾਂ ਬਟਾਲਾ ਪੁਲਿਸ ਦੇ ਬਹਾਦਰ ਅਫਸਰ ਨਜ਼ਰ ਆ ਰਹੇ ਨੇ। ਸੋ ਵੱਡੀ ਖਬਰ ਇਹ ਆ ਰਹੀ ਹੈ, ਬਟਾਲਾ ਪੁਲਿਸ ਵੱਲੋਂ ਇੱਕ ਗੈਂਗਸਟਰ ਦਾ, ਮਰਸੀਡੀਜ਼ ਵਾਲੇ ਗੈਂਗਸਟਰ ਦਾ Encounter ਕਰ ਦਿੱਤਾ ਗਿਆ ਹੈ। ਪੁਲਿਸ ਨੂੰ ਪੱਕੀ ਸੂਚਨਾ ਮਿਲਦੀ ਹੈ ਕਿ ਇਹ ਧੁੱਪਸੜੀ ਪਿੰਡ ਦੇ ਇਲਾਕੇ ਦੇ ਵਿੱਚ ਗੈਂਗਸਟਰ ਯੂਪੀ ਨੰਬਰ ਦੀ ਮਰਸੀਡੀਜ਼ 'ਚ ਘੁੰਮ ਰਿਹਾ ਵਾ, ਜਿੱਥੇ ਪੁਲਿਸ ਵੱਲੋਂ ਇਹਦਾ ਪਿੱਛਾ ਕੀਤਾ ਜਾਂਦਾ ਵਾ। ਇੱਕ ਵਾਰ ਫੇਰ ਤੁਹਾਨੂੰ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਗੈਂਗਸਟਰ ਦੇ ਜਦੋਂ ਥੋੜਾ ਜਿਹਾ ਕਰੀਬ ਪੁਲਿਸ ਪਹੁੰਚਦੀ ਆ ਤਾਂ ਇਸ ਵੱਲੋਂ ਪੁਲਿਸ ਦੇ ਉੱਪਰ ਗੋਲੀਆਂ ਵੀ ਚਲਾ ਦਿੱਤੀਆਂ ਗਈਆਂ। ਪੁਲਿਸ ਤੇ ਗੈਂਗਸਟਰ ਦੇ ਵਿਚਕਾਰ ਇੱਕ ਜ਼ਬਰਦਸਤ ਮੁਕਾਬਲਾ ਹੋਇਆ ਔਰ ਉਸ ਦੇ ਬਾਅਦ ਇੱਕ ਗੋਲੀ ਗੈਂਗਸਟਰ ਦੇ ਲੱਗ ਜਾਂਦੀ ਹੈ ਔਰ ਇਹ ਘਾਇਲ ਹੋ ਕੇ ਔਰ ਇਸ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਹੈ।
ਮੌਕੇ ਤੇ ਪੁਲਿਸ ਇਸ ਦਾ ਪਿੱਛਾ ਕਰਦੀ ਹੈ।
ਲਗਾਤਾਰ ਗੋਲੀਬਾਰੀ ਦੀ ਘਟਨਾਵਾਂ ਦੇ ਬਾਅਦ ਬਟਾਲਾ ਪੁਲਿਸ ਵੱਲੋਂ ਇਹ ਵੱਡੀ ਕਾਰਵਾਈ ਕਰਦੇ ਹੋਏ ਇਸ ਮਰਸੀਡੀਜ਼ ਵਾਲੇ ਗੈਂਗਸਟਰ ਨੂੰ ਕਾਬੂ ਕਰ ਲਿਆ ਗਿਆ ਹੈ। ਮੌਕੇ ਤੇ ਪਹੁੰਚ ਕੇ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਨੇ ਤਮਾਮ ਪੁਲਿਸ ਅਧਿਕਾਰੀਆਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਹੈ।